ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਜੀ ਗੁਰਦੁਆਰਾ ਸ਼੍ਰੀ ਗਨੀ ਖਾਂ ਤੇ ਨਬੀ ਖਾਂ। ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਧਰਤੀ ਸ਼੍ਰੀ ਮਾਛੀਵਾੜਾ ਸਾਹਿਬ ਵਿੱਚ ਗੁਲਾਬੇ ਪੰਜਾਬੇ ਦੇ ਘਰੋਂ ਜਿੱਥੇ ਗੁਰਦੁਆਰਾ ਚੁਬਾਰਾ ਸਾਹਿਬ ਸੁਸ਼ੋਭਿਤ ਹੈ, ਜਦੋਂ ਭਾਈ ਗਨੀ ਖਾਂ ਨਬੀ ਖਾਂ ਨੂੰ ਪਤਾ ਲੱਗਾ ਕਿ ਸਤਿਗੁਰ ਉੱਥੇ ਆਏ ਹੋਏ ਹਨ, ਤਾਂ ਇਹਨਾਂ ਦੋਵਾਂ ਭਰਾਵਾਂ ਨੇ ਜਾ ਕੇ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਹੇ ਸਤਿਗੁਰ ਜੀ, ਸਾਡੇ ਘਰ ਚਰਨ ਪਾ ਕੇ ਪਵਿੱਤਰ ਕਰੋ ਜੀ। ਬੇਨਤੀ ਕਰਨ ਤੇ ਸੱਚੇ ਪਾਤਸ਼ਾਹ ਇਹਨਾਂ ਦੋਵਾਂ ਭਰਾਵਾਂ ਦੇ ਨਾਲ ਇਹਨਾਂ ਦੇ ਘਰ ਆ ਪਹੁੰਚੇ। ਇੱਥੇ ਆਉਣ ਤੇ ਭਾਈ ਗਨੀ ਖਾਂ ਤੇ ਨਬੀ ਖਾਂ ਨੇ ਦੇਖਿਆ ਕਿ ਸੂਈਏ ਬਹੁਤ ਫਿਰਦੇ ਹਨ, ਤਾਂ ਉਹਨਾਂ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਜੇਕਰ ਆਪ ਨੀਲੇ ਵਸਤਰ ਪਹਿਨ ਲਵੋ ਤਾਂ ਸਾਨੂੰ ਆਪ ਜੀ ਦੀ ਸੇਵਾ ਕਰਨੀ ਸੌਖੀ ਹੋ ਜਾਵੇਗੀ। ਸਤਿਗੁਰੂ ਜੀ ਦੇ ਕਹਿਣ ਤੇ ਲਲਾਰੀ ਨੂੰ ਬੁਲਾਇਆ ਗਿਆ ਤੇ ਹੁਕਮ ਕੀਤਾ ਕਿ ਸਾਡੇ ਵਾਸਤੇ ਨੀਲੇ ਵਸਤਰ ਰੰਗ ਕੇ ਲਿਆਓ। ਲਲਾਰੀ ਨੇ ਬੇਨਤੀ ਕੀਤੀ ਕਿ ਹੇ ਸਤਿਗੁਰ ਜੀ, ਵਸਤਰ ਉੱਠੀ ਹੋਈ ਮਿੱਟੀ ਵਿੱਚ ਹੀ ਰੰਗੇ ਜਾਂਦੇ ਹਨ, ਜੋ ਕਿ ਰੰਗ ਪਾਉਣ ਤੋਂ 3 ਦਿਨ ਬਾਅਦ ਹੀ ਉੱਠਦੀ ਹੈ। ਤਾਂ ਸਤਿਗੁਰ ਜੀ ਨੇ ਕਿਹਾ ਕਿ ਜਾ ਕੇ ਵੇਖ, ਮਿੱਟੀ ਉੱਠੀ ਹੋਈ ਹੈ। ਜਦੋਂ ਲਲਾਰੀ ਨੇ ਜਾ ਕੇ ਵੇਖਿਆ ਕਿ ਮਿੱਟੀ ਉਬਾਲੇ ਮਾਰ ਰਹੀ ਸੀ, ਤਾਂ ਉਹ ਹੈਰਾਨ ਹੋ ਗਿਆ। ਲਲਾਰੀ ਨੂੰ ਯਕੀਨ ਹੋ ਗਿਆ ਕਿ ਇਹ ਕੋਈ ਵਲੀ ਖੁਦਾ ਦਾ ਬੰਦਾ ਹੈ ਅਤੇ ਮੈਂ ਇਹਨਾਂ ਤੋਂ ਕੋਈ ਮੰਗ ਮੰਗ ਲਵਾਂ। ਲਲਾਰੀ ਨੇ ਵਸਤਰ ਰੰਗ ਕੇ ਸਤਿਗੁਰ ਜੀ ਨੂੰ ਭੇਂਟ ਕੀਤੇ ਅਤੇ ਹੱਥ ਜੋੜ ਕੇ ਖੜ੍ਹਾ ਹੋ ਗਿਆ। ਸਤਿਗੁਰ ਜੀ ਨੇ ਰੰਗਾਈ ਦੀ ਭੇਟਾ ਦੇਣੀ ਚਾਹੀ ਤਾਂ ਲਲਾਰੀ ਨੇ ਬੇਨਤੀ ਕੀਤੀ ਕਿ ਹੇ ਸਤਿਗੁਰ ਜੀ, ਮੈਂ ਔਲਾਦ ਤੋਂ ਸੱਖਣਾ ਹੀ ਜਾ ਰਿਹਾ ਹਾਂ ਜੀ, ਬਖਸ਼ਿਸ਼ ਕਰ ਦਿਓ। ਤਾਂ ਬਚਨ ਹੋਇਆ ਭਰਪੂਰ ਹੋਵੇਗਾ। ਦੂਸਰੀ ਬੇਨਤੀ ਕੀਤੀ ਕਿ ਸਤਿਗੁਰ ਜੀ, ਸਾਡਾ ਗੁਜ਼ਾਰਾ ਬੜਾ ਹੀ ਔਖਾ ਹੋ ਰਿਹਾ ਹੈ, ਰੰਗ ਦੇ ਪੈਸੇ ਸਿਰੋਂ ਨਹੀਂ ਉਤਰਦੇ, ਕੋਈ ਕਿਰਪਾ ਦ੍ਰਿਸ਼ਟੀ ਕਰ ਦੇਵੋ। ਸਤਿਗੁਰੂ ਜੀ ਦਾ ਬਚਨ ਹੋਇਆ ਕਿ ਜਿਸ ਮਿੱਟੀ ਵਿੱਚ ਸਾਡੇ ਵਸਤਰ ਰੰਗ ਕੇ ਲਿਆਇਆ ਹੈ, ਅੱਜ ਤੋਂ ਬਾਅਦ ਉਸ ਵਿੱਚ ਕੋਈ ਰੰਗ ਨਹੀਂ ਪਾਉਣਾ। ਜੋ ਰੰਗ ਮਨ ਵਿੱਚ ਧਾਰ ਕੇ ਕੱਪੜਾ ਡੁਬੋਵੋਗੇ, ਸੋਈ ਰੰਗ ਉਗੜੇਗਾ।
ਮਿੱਟੀ ਢੱਕ ਕੇ ਰੱਖੀਂ, ਇਹ ਭੇਟ ਆਮ ਕੋਲ ਨਹੀਂ ਦੱਸਣਾ। ਫਿਰ ਗਨੀ ਖਾਂ ਨਬੀ ਖਾਂ ਨੇ ਬੇਨਤੀ ਕੀਤੀ ਕਿ ਔਲਾਦ ਤਾਂ ਸਾਡੇ ਘਰ ਵੀ ਨਹੀਂ ਹੈ ਸਤਿਗੁਰ ਜੀ। ਜਦੋਂ ਸਤਿਗੁਰ ਜੀ ਨੇ ਕਿਹਾ ਕਿ ਤੁਹਾਡੀ ਸੇਵਾ ਪ੍ਰਵਾਨ ਹੋ ਚੁੱਕੀ ਹੈ, ਤੁਹਾਡੇ 'ਤੇ ਵੀ ਕਿਰਪਾ ਹੋਵੇਗੀ। ਇਸ ਸਥਾਨ 'ਤੇ ਸਤਿਗੁਰ ਜੀ ਨੇ 2 ਦਿਨ 2 ਰਾਤਾਂ ਆਰਾਮ ਕੀਤਾ। ਇਸ ਤੋਂ ਉਪਰੰਤ ਸਤਿਗੁਰ ਜੀ ਨੂੰ ਪਲੰਘ 'ਤੇ ਬਿਠਾ ਕੇ ਅਗਲੇ ਪਾਵੇ ਗਨੀ ਖਾਂ ਤੇ ਨਬੀ ਖਾਂ ਪਿਛਲੇ ਪਾਵੇ ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੇ ਚੁੱਕ ਲਿਆ ਤੇ ਪਿੱਛੇ ਭਾਈ ਦਇਆ ਸਿੰਘ ਜੀ ਮੋਰਾਂ ਦੇ ਖੰਭਾਂ ਨਾਲ ਚੌਰ ਕਰਨ ਲੱਗ ਪਏ। ਇਸ ਤਰ੍ਹਾਂ ਕੌਤਕ ਰਚਦੇ ਹੋਏ ਗੁਰੂ ਜੀ ਉਚ ਦਾ ਪੀਰ ਬਣ ਕੇ 11 ਪੋਹ ਦੀ ਰਾਤ ਨੂੰ ਇਸ ਜਗ੍ਹਾ ਤੋਂ ਨਿਕਲ ਤੁਰੇ। ਗੁਰੂ ਜੀ ਗੁਰਦੁਆਰਾ ਕਿਰਪਾਨ ਭੇਟ, ਗੁਰਦੁਆਰਾ ਕਟਾਣਾ ਸਾਹਿਬ, ਪਿੰਡ ਰਾਮਪੁਰ, ਪਿੰਡ ਕਨੇਚ ਹੁੰਦੇ ਹੋਏ ਆਲਮਗੀਰ ਵੱਲ ਚੱਲ ਪਏ। ਗੁਰੂ ਜੀ ਨੇ ਆਲਮਗੀਰ ਪਹੁੰਚ ਕੇ ਭਾਈ ਗਨੀ ਖਾਂ ਤੇ ਨਬੀ ਖਾਨ ਤੇ ਕਿਰਪਾ ਕਰਦੇ ਹੋਏ, ਬਖਸ਼ਿਸ਼ਾਂ ਕਰਦੇ ਹੋਏ ਇਹ ਕਿਹਾ ਕਿ ਸ਼੍ਰੀ ਵਾਹਿਗੁਰੂ ਜੀ ਕੀ ਆਗਿਆ ਹੈ, ਸਰਬੱਤ ਸੰਗਤ ਉੱਪਰ ਮੇਰਾ ਹੁਕਮ ਹੈ, ਗਨੀ ਖਾਨ ਔਰ ਇਹ ਜੋ ਹੈਨ ਫਰਜ਼ੰਦਾ ਸੋ ਬਿਹਜ ਹੈਨ, ਮੇਰੇ ਕੰਮ ਆਏ ਹਨ। ਜੋ ਸਿੱਖ ਇਨਕੀ ਖਿਜਮਤ ਅੰਦਰ ਰੁਜੂ ਰਹੇਗਾ, ਨਿਹਾਲ ਹੋਗਾ, ਉਨ ਉੱਪਰ ਮੇਰੀ ਖੁਸ਼ੀ ਹੋਗ, ਉਸ ਉੱਪਰ ਮੇਰਾ ਹੱਥ ਹੋਗ। ਇਹ ਜੋ ਹੈਨ ਸੋ ਮੇਰੇ ਹੈਨ, ਜੋ ਸਿੱਖ ਇਨਕੀ ਸੇਵਾ ਕਰੇਗਾ ਸੋ ਮੇਰੀ ਕਰੇਗਾ।